ہاں جی، کی حال ہے جی؟ ٹھیک ٹھاک ہو سارے؟ ਰਾਜਵੀਰ جیہڑا 5 ਸਾਲ ਦਾ ਬੱਚਾ ਜਿਹਦੀ ਮੌਤ ਹੋ ਗਈ ਹੈ, ਤੁਹਾਨੂੰ ਸਾਰਿਆਂ ਨੂੰ ਉਸ ਖਬਰ ਬਾਰੇ ਪਤਾ ਹੀ ਹੈ। ਮੈਂ ਵੀ ਪਹਿਲਾਂ ਗੱਲ ਕੀਤੀ ਸੀ, ਪਰ ਉਦੋਂ ਇੱਕ ਖਬਰ ਜਿਹੀ ਦੀ ਤਰ੍ਹਾਂ ਮੈਂ ਗੱਲ ਕੀਤੀ ਸੀ। ਹੁਣ ਫੋਟੋ ਫੂਟੋ ਦੇਖੀਆਂ ਨੇ, ਬਹੁਤ ਕੁਝ ਸਾਹਮਣੇ ਆਇਆ ਤੇ ਯਕੀਨ ਮੰਨਿਓ, ਫੋਟੋਆਂ ਦੇਖ ਕੇ ਮੈਂ ਸਿਰ ਫੜ ਕੇ ਬਹਿ ਗਿਆ ਵੀ ਇਹੋ ਜਿਹੇ ਕਰਿੰਦੇ ਵੀ ਮਾਲਕ ਨੇ ਪੈਦਾ ਕੀਤੇ ਹੋਏ ਨੇ ਦੁਨੀਆ ਦੇ ਵਿੱਚ, ਜਿਹੜੇ ਕਿਸੇ ਬੱਚੇ ਨਾਲ ਇਹੋ ਜਿਹਾ ਤਸ਼ੱਦਦ ਕਰ ਸਕਦੇ ਨੇ। ਨੋ ਮੈਟਰ ਉਹ ਭਈਆ ਆ, ਬਿਹਾਰੀ ਆ ਜਾਂ ਕਿਸ ਕੌਮ, ਕਿਸ ਮਜ਼ਹਬ ਦੇ ਵਿੱਚੋਂ ਆ, ਪਰ ਸਭ ਤੋਂ ਜ਼ਿਆਦਾ ਸ਼ਿਕਵਾ ਮੈਨੂੰ ਹੁੰਦਾ ਰੱਬ ਨਾਲ। ਜਦੋਂ ਵੀ ਕੁਛ ਇਹੋ ਜਿਹਾ ਹੁੰਦਾ, ਮੈਨੂੰ ਰੱਬ ਨਾਲ ਸ਼ਿਕਵਾ ਹੁੰਦਾ ਔਰ ਇੱਕ ਸਵਾਲ ਹੁੰਦਾ ਰੱਬ ਨੂੰ ਹਮੇਸ਼ਾ। ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਉਹ ਮਾਲਕ ਨੇ ਸਾਰਾ ਕੁਛ ਤੈਅ ਕਰਕੇ ਭੇਜਿਆ ਹੁੰਦਾ ਆ, ਜਿਹੜੇ ਇਨਸਾਨ ਨੂੰ ਪੈਦਾ ਕਰਦਾ, ਉਹਦੇ ਕਰਮ ਲੇਖ, ਜੋ ਜੋ ਉਹਨੇ ਕਰਨਾ ਆ ਦੁਨੀਆ ਤੇ ਜਾ ਕੇ, ਸਾਰੇ ਕੁਛ ਲੇਖਾ ਜੋਖਾ ਕਰਕੇ ਮਾਲਕ ਭੇਜਦਾ। ਤੇ ਮਾਲਕਾ, ਉਸ ਲੇਖੇ ਜੋਖੇ ਦੇ ਵਿੱਚ ਆਹ ਵੀ ਤੂੰ ਸ਼ਾਮਲ ਕਰਦਾ। ਜੇ ਤੂੰ ਹੀ ਸ਼ਾਮਲ ਕਰਦਾ ਦਾਤਿਆ, ਤੇ ਫਿਰ ਕੀ ਗੱਡਾ ਖੜ੍ਹਾ ਇਹੋ ਜਿਹੇ ਲੋਕਾਂ ਦੇ ਜੰਮਣ ਖੁਣੋਂ ਜਾਂ ਉਹਨਾਂ ਨੂੰ ਜਮਾਉਣ ਖੁਣੋਂ, ਇਸ ਦੁਨੀਆ ਤੇ ਲਿਆਉਣ ਖੁਣੋਂ ਕੀ ਗੱਡਾ ਖੜ੍ਹਾ? ਕਿੰਨਾ ਕੁ ਘਾਟਾ ਪੈ ਜਾਊਗਾ ਜੇ ਇਹੋ ਜਿਹੇ ਲੋਕਾਂ ਨੂੰ ਪੈਦਾ ਹੀ ਨਾ ਕਰੇਂ? ਕੀ ਕੀਤਾ ਜਾਵੇ ਇਹਨਾਂ ਲੋਕਾਂ ਬਾਰੇ? ਹੁਣ ਜਿਹੜੀ ਮੈਂ ਗੱਲ ਕਹਿਣੀ ਆ, ਦੇਖੋ ਜੋ ਕੁਛ ਹੋਇਆ, ਮੈਂ ਉਹ ਯਕੀਨ ਮੰਨਿਓ, ਬੱਚੇ ਦੀਆਂ ਫੋਟੋ ਸਾਹਮਣੇ ਆ ਗਈਆਂ, ਕੱਲ੍ਹ ਕਿਸੇ ਨੇ ਭੇਜੀਆਂ ਸੀ ਮੈਨੂੰ WhatsApp ਤੇ। ਓਏ ਹੋਏ ਹੋਏ ਹੋਏ, ਤੋਬਾ। ਉਹ ਬੰਦੇ ਦੀ ਬਾਡੀ ਬੱਚੇ ਦੀ ਦੇਖੀ ਨਹੀਂ ਜਾ ਰਹੀ। ਔਰ ਤਸ਼ੱਦਦ ਖੇਹ ਖਾਣ ਤੋਂ ਬਾਅਦ ਉਸ ਹਰਾਮਜ਼ਾਦੇ ਉਹਨੇ ਭਈਏ ਨੇ ਉਹਦੇ ਗੁਪਤ ਅੰਗ ਦੇ ਵਿੱਚ, ਐਨੀਵੇ, ਮੈਂ ਕਹਿ ਨਹੀਂ ਸਕਦਾ, ਉਹ ਦੇਖਣੀ ਵੀ ਮੁਸ਼ਕਿਲ ਸੀ ਮੇਰੇ ਵਾਸਤੇ ਫੋਟੋ। ਕਿਸੇ ਨੇ ਪੋਸਟ ਕਰਤੀ, ਹਾਲਾਂਕਿ ਉਹ ਨਹੀਂ ਸੋਸ਼ਲ ਮੀਡੀਆ ਤੇ ਪਾਉਣੀ ਚਾਹੀਦੀ ਸੀ ਫੋਟੋ, ਪਰ ਇੱਕ ਵਾਰੀ ਚੀਜ਼ ਪੈ ਜਾਵੇ, ਤੁਹਾਨੂੰ ਪਤਾ ਗਾਂਹ ਤੋਂ ਗਾਂਹ ਤੁਰੀ ਜਾਂਦੀ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਔਰ ਕੇਂਦਰ ਸਰਕਾਰ ਨੂੰ ਵੀ, ਕਿ ਇਸ ਬੰਦੇ ਨੂੰ ਜਿਵੇਂ ਹੁਣ ਸਾਰਾ ਕੁਛ ਪ੍ਰੂਵ ਹੋ ਚੁੱਕਾ ਕਿ ਇਸ ਬੰਦੇ ਨੇ ਕੀਤਾ, ਉਹ ਮੰਨ ਵੀ ਗਿਆ, ਤੇ ਫਿਰ ਜੇਲ੍ਹ ਦੇ ਵਿੱਚ ਕਾਹਤੋਂ ਬੰਦਾ? ਜੇਲ੍ਹ ਦੇ ਵਿੱਚ ਕਾਹਤੋਂ, ਕਾਹਦਾ ਇੰਤਜ਼ਾਰ ਕੀਤਾ ਜਾਂਦਾ? ਜੇਲ੍ਹ ਵਿੱਚ ਉਹਨੂੰ 50 ਸਾਲ ਦੀ ਵੀ ਸਜ਼ਾ ਹੋ ਜਾਏ, ਉਮਰ ਕੈਦ ਵੀ ਹੋ ਜਾਏ, ਤਾਂ ਉਹਦਾ ਕੀ ਫਾਇਦਾ, ਦੱਸੋ? ਬੇਨਤੀ ਇਹ ਹੈ ਸਾਰੀ ਸਰਕਾਰਾਂ ਨੂੰ ਕਿ ਉਸ ਬੰਦੇ ਨੂੰ ਪਬਲਿਕ ਦੇ ਹਵਾਲੇ ਕਰ ਦਿਓ, ਪਬਲਿਕ ਦੇ ਹਵਾਲੇ ਸ਼ਰੇਆਮ ਕਰ ਦਿਓ ਵੀ ਜੋ ਤੁਸੀਂ ਇਹਨੂੰ ਸਜ਼ਾ ਦੇਣੀ ਦੇ ਦਿਓ। ਫਿਰ ਲੋਕੀ ਕੀ ਸਜ਼ਾ ਦਿੰਦੇ ਆ, ਪੂਰੀ ਦੁਨੀਆ ਵੇਖੇਗੀ, ਵਰਲਡ ਵਾਈਡ। ਕਿਉਂਕਿ ਜੇ ਏਦਾਂ ਇੱਕ ਦੋ ਕੇਸ ਨਾ ਕੀਤੇ ਗਏ ਤੇ ਇਹ ਸਿਲਸਿਲਾ ਬੰਦ ਨਹੀਂ ਹੋਣਾ। ਪਹਿਲੋਂ ਵੀ ਕਿੰਨੇ ਬੱਚਿਆਂ ਨਾਲ ਵੀ ਏਦਾਂ ਹੋਇਆ, ਕੁੜੀਆਂ ਨਾਲ, ਮੁੰਡਿਆਂ ਨਾਲ, ਤੇ ਗਾਂਹ ਆਉਣ ਵਾਲੇ ਸਿਸਟਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬੰਦ ਨਹੀਂ ਹੋਣਾ ਇਹ ਸਾਰਾ ਕੁਛ, ਕਿਉਂਕਿ ਲੋਕਾਂ ਨੂੰ ਪਤਾ ਹੈ ਕੀ ਹੋ ਜੂ, ਵੱਧ ਤੋਂ ਵੱਧ ਸਜ਼ਾ ਹੋ ਜੂਗੀ।
ਤੇ ਤੁਸੀਂ ਭਗਵੰਤ ਮਾਨ ਸਾਹਿਬ ਇਸ ਬੰਦੇ ਨੂੰ ਲੋਕਾਂ ਦੇ ਹਵਾਲੇ ਕਰ ਦਿਓ ਤੇ ਕਾਨੂੰਨ ਕੋਈ ਐਸਾ ਬਣਾਓ ਕਿ ਲੋਕੀ ਆਪੇ ਹੀ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਵੀ ਸਜ਼ਾ ਦੇਣੀ ਦੇਣ। ਅਦਰਵਾਈਜ਼ ਕੁਛ ਨਹੀਂ ਇੱਥੇ ਠੀਕ ਆ, ਅੱਜ ਇਹਨੂੰ ਸਜ਼ਾ ਮਿਲ ਜੂ, ਕੱਲ੍ਹ ਨੂੰ ਹੋਰ ਕੋਈ, ਪਰਸੋਂ ਹੋਰ ਕੋਈ, ਸਿਲਸਿਲਾ ਚੱਲਦਾ ਹੀ ਰਹੇਗਾ। ਜੇਕਰ ਤੁਸੀਂ ਲੋਕਾਂ ਦੇ ਹੱਥ ਇਸ ਬੰਦੇ ਨੂੰ ਨਾ ਫੜਾਇਆ, ਉਹਦਾ ਤੁਹਾਨੂੰ ਵੀ ਫਾਇਦਾ ਹੋਏਗਾ। ਤੁਹਾਨੂੰ ਕੋਈ ਕਹਿਣ ਵਾਲਾ ਨਹੀਂ ਹੋਏਗਾ ਕਿ ਤੁਸੀਂ ਕੀ ਸਜ਼ਾ ਦਿੱਤੀ ਜਾਂ ਕੀ ਸਜ਼ਾ ਦੇਵੋ। ਅੱਗੇ ਤੋਂ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਰਿਲੈਕਸ ਹੋ ਕੇ ਆਪਣੇ ਜਿਹੜੀ ਰਾਜਨੀਤੀ ਆ ਉਹ ਕਰਦੇ ਰਹੋਗੇ। ਸੋ ਇੱਕ ਵਾਰੀ ਇਸ ਬੰਦੇ ਨੂੰ ਲੋਕਾਂ ਦੇ ਹਵਾਲੇ ਕਰ ਦਿਓ ਤੇ ਫਿਰ ਮੇਰਾ ਖਿਆਲ ਹੈ ਕਿ ਠੱਲ੍ਹ ਪੈਗੀ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਅੱਜ ਪ੍ਰੋਗਰਾਮ ਇੱਕ ਦੇਖ ਰਿਹਾ ਸੀ, ਇੰਟਰਵਿਊ, ਉਹਦੇ ਵਿੱਚ ਸਾਰੀ ਡਿਟੇਲ ਦਿਖਾਈ ਗਈ ਹੈ ਕਿ ਕਿੱਦਾਂ ਕਿੱਦਾਂ ਕੀ ਕੀ ਹੋਇਆ, ਪਰ ਉਹ ਸੁਣੀ ਨਹੀਂ ਜਾਂਦੀ, ਡਿਟੇਲ ਸੁਣ ਨਹੀਂ ਜਾ ਸਕਦੇ ਅਸੀਂ। ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ ਕਿ ਉਹਦੇ ਮੁੰਡੇ ਦੀ ਛੋਟੀ ਭੈਣ ਆ, ਬਹੁਤ ਸੋਹਣੀ ਵਿਚਾਰੀ, ਬਿੱਲੀਆਂ ਅੱਖਾਂ ਵਾਲੀ ਸਾਡੀ ਧੀ। ਮੈਂ ਉਸ ਪਰਿਵਾਰ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਤੇ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਉਸ ਕੁੜੀ ਨੂੰ ਹੁਣ ਨਾ ਸਾਹਮਣੇ ਲਈ ਆਓ, ਗੱਲਾਂ ਕਰ ਕਰ ਤੰਗ ਨਾ ਕਰੋ। ਇੱਕ ਤੇ ਉਹਨਾਂ ਨੂੰ ਤੰਗ ਨਾ ਕਰੋ, ਦੂਸਰੀ ਗੱਲ ਹੈ ਕਿ ਕੁੜੀ ਆ ਵਿਚਾਰੀ, ਉਹਦਾ ਚਿਹਰਾ ਮੋਹਰਾ ਬਹੁਤਾ ਹੁਣ ਅੱਗੇ ਲੈ ਕੇ ਨਾ ਆਓ ਸੋਸ਼ਲ ਮੀਡੀਆ ਤੇ। ਰੱਬ ਦਾ ਵਾਸਤਾ, ਇਹ ਸਾਰਾ ਕੁਝ ਬੰਦ ਕਰ ਦਿਓ ਉਹਨਾਂ ਨਾਲ, ਕਿਉਂਕਿ ਮੈਨੂੰ ਪਤਾ ਤੁਸੀਂ ਤੇ ਇੰਟਰਵਿਊ ਕਰਨੋਂ ਹਟਣਾ ਨਹੀਂ ਕਿਸੇ ਦੀਆਂ। ਜਿੰਦਰ ਕੁਝ ਹੋਰ ਇਹੋ ਜਿਹਾ ਨਹੀਂ ਹੁੰਦਾ, ਤੁਸੀਂ ਨਹੀਂ ਹਟਣਾ। ਪਰ ਥੋੜ੍ਹਾ ਬਹੁਤਾ ਐਜ਼ ਹਿਊਮਨ ਬੀਇੰਗ ਸੋਚਿਆ ਕਰੋ ਕਿ ਉਹ ਕਿਸ ਦੁੱਖ ਦੇ ਨਾਲ ਨਜਿੱਠ ਰਹੇ ਨੇ, ਕਿਹਨਾਂ ਮੁਸੀਬਤਾਂ ਦਾ ਸਾਹਮਣਾ ਉਹ ਕਰ ਰਹੇ ਨੇ। ਇੰਨੇ ਸੋਹਣੇ ਬੱਚੇ ਦੀ ਮੌਤ ਹੋਈ ਉਹਨਾਂ ਦੀ, ਔਰ ਤੁਸੀਂ ਜਾ ਜਾ ਕੇ ਫੇਰ ਮਾਈਕ ਉਹ ਕੁੜੀ ਦੇ ਮੂਹਰੇ ਵੀ ਕਰ ਰਹੇ ਹੋ। ਉਹ ਕੁੜੀ ਨੂੰ ਰੱਬ ਦਾ ਵਾਸਤਾ, ਜਿੰਨਾ ਹੋ ਸਕੇ ਮੈਂ ਉਹਨਾਂ ਦੇ ਪੇਰੈਂਟਸ ਨੂੰ ਕੁੜੀ ਦੇ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਦਾ, ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਕਿ ਕੁੜੀ ਨੂੰ ਬਹੁਤਾ ਕੈਮਰੇ ਮੂਹਰੇ ਨਾ ਲੈ ਕੇ ਆਓ, ਰੱਬ ਦਾ ਵਾਸਤਾ। ਇਹ ਤੁਹਾਡੇ ਵਾਸਤੇ ਹੁਣ ਹੁਣ ਤੁਹਾਨੂੰ ਲੱਗਦਾ ਆ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਹ ਚੀਜ਼ਾਂ ਤੰਗ ਕਰਨਗੀਆਂ, ਫਿਰ ਤੁਸੀਂ ਜਾਨ ਛਡਾਓਗੇ ਆਪ ਲੋਕਾਂ ਕੋਲੋਂ, ਲੋਕਾਂ ਨੇ ਛੱਡਣੀ ਨਹੀਂ। ਜੇ ਹੁਣ ਹੁਣ ਹੀ ਤੁਸੀਂ ਨੇ ਕਹਿ ਦੋ ਵੀ ਠੀਕ ਹੈ, ਜੋ ਕੁਝ ਹੋਣਾ ਸੀ ਹੋ ਗਿਆ, ਅਸੀਂ ਆਪਣੇ ਸਾਨੂੰ ਜਿਹੜਾ ਸਾਡੇ ਤੇ ਮੁਸੀਬਤ ਪਈ ਆ ਮਾਲਕ ਨੇ ਪਾਈ, ਸਾਨੂੰ ਘਰ ਰਹਿ ਕੇ, ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਸਾਨੂੰ ਥੋੜ੍ਹਾ ਜਿਹਾ ਆਪਣੀ ਜਿਹੜੀ ਰੈਗੂਲਰ ਜ਼ਿੰਦਗੀ ਆ ਉਹਦੇ ਵਿੱਚ ਆਉਣ ਦਾ ਮੌਕਾ ਦਿੱਤਾ ਜਾਵੇ। ਬਾਕੀ ਤੁਹਾਡੀ ਆਪਣੀ ਮਰਜ਼ੀ, ਉਸ ਪਰਿਵਾਰ ਦੀ, ਆਹ ਜਿਹੜਾ ਸੋਸ਼ਲ ਮੀਡੀਆ ਇਹਨਾਂ ਦੀ ਆਪਣੀ ਮਰਜ਼ੀ ਆ, ਪਰ ਮੈਨੂੰ ਜੋ ਮਹਿਸੂਸ ਹੋਇਆ ਕਿ ਇੱਦਾਂ ਹੋਣਾ ਚਾਹੀਦਾ, ਉਹ ਮੈਂ ਕਹਿ ਦਿੱਤਾ। ਸਤਿ ਸ਼੍ਰੀ ਅਕਾਲ।